ਵਿੱਕੀ ਚੱਕੀ ਇੱਧਰੋਂ।
ਅਮਨੇ ਉਹਦਾ ਪਰਸ ਕੱਢ ਉਧਰ ਦੀ, ਦੇਖ ਉਹ ਤੇ ਹੈਗਾ ਕਿੱਥੇ ਦਾ ਬਾਈ।
ਉਹ ਪਤਾ ਲੱਗ ਜਾਂਦਾ।
ਉਹ ਕੋਈ ਨਾ, ਆਧਾਰ ਕਾਰਡ ਹੋਊਗਾ, ਦੇਖ ਇਹ 'ਚ, ਦੇਖ ਆਧਾਰ ਕਾਰਡ ਹੈਗਾ ਇਹਦਾ? ਆ ਕੱਢ। ਅਹਿਮਦਗੜ੍ਹ ਦਾ ਬਾਈ ਯਾਰ।
ਅਹਿਮਦਗੜ੍ਹ, ਅਹਿਮਦਗੜ੍ਹ ਆਈ।
ਅਹਿਮਦਗੜ੍ਹ ਆ।
ਉਹ ਨੰਬਰ ਦੇਖ।
ਆ ਨੰਬਰ ਲਿਖਿਆ ਤੇ ਵੀਰੇ, ਲਾਈਨ ਨੰਬਰ।
ਆ ਵੇਖੋ ਕਿੰਨੀ ਬਹਾਦਰੀ ਦੇ ਨਾਲ ਨਹਿਰ ਦੇ ਵਿੱਚ ਡੁੱਬਦੇ ਬੰਦੇ ਦੀ ਇਹਨਾਂ ਵੱਲੋਂ ਜਾਨ ਬਚਾ ਲਈ ਗਈ ਹੈ। ਦਰਅਸਲ ਜਿਵੇਂ ਹੀ ਇਹ ਵਿਅਕਤੀ ਇਸ ਬੰਦੇ ਨੂੰ ਨਹਿਰ ਦੇ ਵਿੱਚ ਡੁੱਬਦਾ ਹੋਇਆ ਵੇਖਦੇ ਨੇ ਤਾਂ ਤੁਰੰਤ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਉੱਥੇ ਇਸ ਦੀ ਜਾਨ ਬਚਾ ਲਈ ਗਈ ਹੈ। ਤਾਂ ਜਗੇੜਾ ਨਹਿਰ ਦੇ ਵਿੱਚ ਇਹ ਆਦਮੀ ਜੋ ਡੁੱਬ ਰਿਹਾ ਹੁੰਦਾ ਹੈ ਤਾਂ ਮੌਕੇ ਤੇ ਪਹੁੰਚੇ ਬੰਦੇ ਜਿਨ੍ਹਾਂ ਵੱਲੋਂ ਇਸ ਦੀ ਜਾਨ ਬਚਾਈ ਗਈ ਹੈ। ਤਾਂ ਬਹਾਦਰੀ ਦੇ ਨਾਲ ਵੇਖੋ ਕਿਵੇਂ ਮਿੰਟਾਂ ਦੇ ਵਿੱਚ ਹੀ ਇਸ ਬੰਦੇ ਨੂੰ ਨਹਿਰ ਦੇ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈ ਤੇ ਉੱਥੇ ਇਸ ਨੂੰ ਜਿਹੜੀ ਮੁੱਢਲੀ ਸਹਾਇਤਾ ਹੈ ਉਹ ਦੇਣੀ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਇੱਕ ਵਿਅਕਤੀ ਜਗੇੜਾ ਨਹਿਰ ਦੇ ਵਿੱਚ ਡੁੱਬ ਰਿਹਾ ਹੁੰਦਾ ਹੈ, ਜਿਸ ਦੀ ਮੌਕੇ ਤੇ ਪਹੁੰਚੇ ਇਹਨਾਂ ਦੋ ਵਿਅਕਤੀਆਂ ਦੇ ਵੱਲੋਂ ਜਾਨ ਬਚਾਈ ਗਈ ਹੈ। ਦਰਅਸਲ ਜਿਵੇਂ ਹੀ ਇਹ ਦੋਵੇਂ ਵਿਅਕਤੀ ਇਸ ਸ਼ਖਸ ਨੂੰ ਪਾਣੀ ਦੇ ਵਿੱਚ ਡੁੱਬਦਾ ਵੇਖਦੇ ਨੇ ਤਾਂ ਤੁਰੰਤ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਇਸ ਨੂੰ ਫਟਾਫਟ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਗਿਆ।
ਵਿੱਕੀ ਚੱਕੀ ਇੱਧਰੋਂ।
ਅਮਨੇ ਉਹਦਾ ਪਰਸ ਕੱਢ ਉਧਰ ਦੀ, ਦੇਖ ਉਹ ਤੇ ਹੈਗਾ ਕਿੱਥੇ ਦਾ ਬਾਈ।
ਉਹ ਪਤਾ ਲੱਗ ਜਾਂਦਾ।
ਉਹ ਕੋਈ ਨਾ, ਆਧਾਰ ਕਾਰਡ ਹੋਊਗਾ, ਦੇਖ ਇਹ 'ਚ, ਦੇਖ ਆਧਾਰ ਕਾਰਡ ਹੈਗਾ ਇਹਦਾ? ਆ ਕੱਢ। ਅਹਿਮਦਗੜ੍ਹ ਦਾ ਬਾਈ ਯਾਰ।
ਅਹਿਮਦਗੜ੍ਹ, ਅਹਿਮਦਗੜ੍ਹ ਆਈ।
ਅਹਿਮਦਗੜ੍ਹ ਆ।
ਉਹ ਨੰਬਰ ਦੇਖ।
ਆ ਨੰਬਰ ਲਿਖਿਆ ਤੇ ਵੀਰੇ, ਲਾਈਨ ਨੰਬਰ।
ਆ ਵੇਖੋ ਕਿੰਨੀ ਬਹਾਦਰੀ ਦੇ ਨਾਲ ਨਹਿਰ ਦੇ ਵਿੱਚ ਡੁੱਬਦੇ ਬੰਦੇ ਦੀ ਇਹਨਾਂ ਵੱਲੋਂ ਜਾਨ ਬਚਾ ਲਈ ਗਈ ਹੈ। ਦਰਅਸਲ ਜਿਵੇਂ ਹੀ ਇਹ ਵਿਅਕਤੀ ਇਸ ਬੰਦੇ ਨੂੰ ਨਹਿਰ ਦੇ ਵਿੱਚ ਡੁੱਬਦਾ ਹੋਇਆ ਵੇਖਦੇ ਨੇ ਤਾਂ ਤੁਰੰਤ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਉੱਥੇ ਇਸ ਦੀ ਜਾਨ ਬਚਾ ਲਈ ਗਈ ਹੈ। ਤਾਂ ਜਗੇੜਾ ਨਹਿਰ ਦੇ ਵਿੱਚ ਇਹ ਆਦਮੀ ਜੋ ਡੁੱਬ ਰਿਹਾ ਹੁੰਦਾ ਹੈ ਤਾਂ ਮੌਕੇ ਤੇ ਪਹੁੰਚੇ ਬੰਦੇ ਜਿਨ੍ਹਾਂ ਵੱਲੋਂ ਇਸ ਦੀ ਜਾਨ ਬਚਾਈ ਗਈ ਹੈ। ਤਾਂ ਬਹਾਦਰੀ ਦੇ ਨਾਲ ਵੇਖੋ ਕਿਵੇਂ ਮਿੰਟਾਂ ਦੇ ਵਿੱਚ ਹੀ ਇਸ ਬੰਦੇ ਨੂੰ ਨਹਿਰ ਦੇ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈ ਤੇ ਉੱਥੇ ਇਸ ਨੂੰ ਜਿਹੜੀ ਮੁੱਢਲੀ ਸਹਾਇਤਾ ਹੈ ਉਹ ਦੇਣੀ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਇੱਕ ਵਿਅਕਤੀ ਜਗੇੜਾ ਨਹਿਰ ਦੇ ਵਿੱਚ ਡੁੱਬ ਰਿਹਾ ਹੁੰਦਾ ਹੈ, ਜਿਸ ਦੀ ਮੌਕੇ ਤੇ ਪਹੁੰਚੇ ਇਹਨਾਂ ਦੋ ਵਿਅਕਤੀਆਂ ਦੇ ਵੱਲੋਂ ਜਾਨ ਬਚਾਈ ਗਈ ਹੈ। ਦਰਅਸਲ ਜਿਵੇਂ ਹੀ ਇਹ ਦੋਵੇਂ ਵਿਅਕਤੀ ਇਸ ਸ਼ਖਸ ਨੂੰ ਪਾਣੀ ਦੇ ਵਿੱਚ ਡੁੱਬਦਾ ਵੇਖਦੇ ਨੇ ਤਾਂ ਤੁਰੰਤ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਇਸ ਨੂੰ ਫਟਾਫਟ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਗਿਆ।
ਵਿੱਕੀ ਚੱਕੀ ਇਧਰੋਂ। ਅਮਨੇ ਉਹਦਾ ਪਰਸ ਕੱਢ ਉਧਰ ਦੀ, ਦੇਖ ਉਹ ਤੇ ਹੈਗਾ ਕਿੱਥੇ ਦਾ ਬਾਈ।
ਉਹ ਪਤਾ ਲੱਗ ਜਾਂਦਾ।
ਉਹ ਕੋਈ ਨਾ, ਆਧਾਰ ਕਾਰਡ ਹੋਊਗਾ, ਦੇਖ ਇਹ 'ਚ। ਦੇਖ, ਆਧਾਰ ਕਾਰਡ ਹੈਗਾ ਇਹਦਾ? ਆ ਕੱਢ। ਅਹਿਮਦਗੜ੍ਹ ਦਾ ਬਾਈ ਯਾਰ।
ਅਹਿਮਦਗੜ੍ਹ, ਅਹਿਮਦਗੜ੍ਹ ਆਈ।
ਅਹਿਮਦਗੜ੍ਹ ਆ।
ਉਹ ਨੰਬਰ ਦੇਖ।
ਆ ਨੰਬਰ ਲਿਖਿਆ ਤੇ ਵੀਰੇ, ਲਾਈਨ ਨੰਬਰ।
ਆ ਵੇਖੋ ਕਿੰਨੀ ਬਹਾਦਰੀ ਦੇ ਨਾਲ ਨਹਿਰ ਦੇ ਵਿੱਚ ਡੁੱਬਦੇ ਬੰਦੇ ਦੀ ਇਹਨਾਂ ਵੱਲੋਂ ਜਾਨ ਬਚਾ ਲਈ ਗਈ ਹੈ। ਦਰਅਸਲ ਜਿਵੇਂ ਹੀ ਇਹ ਵਿਅਕਤੀ ਇਸ ਬੰਦੇ ਨੂੰ ਨਹਿਰ ਦੇ ਵਿੱਚ ਡੁੱਬਦਾ ਹੋਇਆ ਵੇਖਦੇ ਨੇ ਤਾਂ ਤੁਰੰਤ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਉੱਥੇ ਇਸ ਦੀ ਜਾਨ ਬਚਾ ਲਈ ਗਈ ਹੈ। ਤਾਂ ਜਗੇੜਾ ਨਹਿਰ ਦੇ ਵਿੱਚ ਇਹ ਆਦਮੀ ਜੋ ਡੁੱਬ ਰਿਹਾ ਹੁੰਦਾ ਹੈ ਤਾਂ ਮੌਕੇ ਤੇ ਪਹੁੰਚੇ ਬੰਦੇ ਜਿਨ੍ਹਾਂ ਵੱਲੋਂ ਇਸ ਦੀ ਜਾਨ ਬਚਾਈ ਗਈ ਹੈ। ਤਾਂ ਬਹਾਦਰੀ ਦੇ ਨਾਲ ਵੇਖੋ ਕਿਵੇਂ ਮਿੰਟਾਂ ਦੇ ਵਿੱਚ ਹੀ ਇਸ ਬੰਦੇ ਨੂੰ ਨਹਿਰ ਦੇ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈ ਤੇ ਉੱਥੇ ਇਸ ਨੂੰ ਜਿਹੜੀ ਮੁੱਢਲੀ ਸਹਾਇਤਾ ਹੈ ਉਹ ਦੇਣੀ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਇੱਕ ਵਿਅਕਤੀ ਜਗੇੜਾ ਨਹਿਰ ਦੇ ਵਿੱਚ ਡੁੱਬ ਰਿਹਾ ਹੁੰਦਾ ਹੈ, ਜਿਸ ਦੀ ਮੌਕੇ ਤੇ ਪਹੁੰਚੇ ਇਹਨਾਂ ਦੋ ਵਿਅਕਤੀਆਂ ਦੇ ਵੱਲੋਂ ਜਾਨ ਬਚਾਈ ਗਈ ਹੈ। ਦਰਅਸਲ ਜਿਵੇਂ ਹੀ ਇਹ ਦੋਵੇਂ ਵਿਅਕਤੀ ਇਸ ਸ਼ਖਸ ਨੂੰ ਪਾਣੀ ਦੇ ਵਿੱਚ ਡੁੱਬਦਾ ਵੇਖਦੇ ਨੇ ਤਾਂ ਤੁਰੰਤ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਇਸ ਨੂੰ ਫਟਾਫਟ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਗਿਆ।
ਵਿੱਕੀ ਚੱਕੀ ਇਧਰੋਂ। ਅਮਨੇ ਉਹਦਾ ਪਰਸ ਕੱਢ ਉਧਰ ਦੀ, ਦੇਖ ਉਹ ਤੇ ਹੈਗਾ ਕਿੱਥੇ ਦਾ ਬਾਈ।
ਉਹ ਪਤਾ ਲੱਗ ਜਾਂਦਾ।
ਉਹ ਕੋਈ ਨਾ, ਆਧਾਰ ਕਾਰਡ ਹੋਊਗਾ, ਦੇਖ ਇਹ 'ਚ। ਦੇਖ, ਆਧਾਰ ਕਾਰਡ ਹੈਗਾ ਇਹਦਾ? ਆ ਕੱਢ। ਅਹਿਮਦਗੜ੍ਹ ਦਾ ਬਾਈ ਯਾਰ।
ਅਹਿਮਦਗੜ੍ਹ, ਅਹਿਮਦਗੜ੍ਹ ਆਈ।
ਅਹਿਮਦਗੜ੍ਹ ਆ।
ਉਹ ਨੰਬਰ ਦੇਖ।
ਆ ਨੰਬਰ ਲਿਖਿਆ ਤੇ ਵੀਰੇ, ਲਾਈਨ ਨੰਬਰ।
ਆ ਵੇਖੋ ਕਿੰਨੀ ਬਹਾਦਰੀ ਦੇ ਨਾਲ ਨਹਿਰ ਦੇ ਵਿੱਚ ਡੁੱਬਦੇ ਬੰਦੇ ਦੀ ਇਹਨਾਂ ਵੱਲੋਂ ਜਾਨ ਬਚਾ ਲਈ ਗਈ ਹੈ। ਦਰਅਸਲ ਜਿਵੇਂ ਹੀ ਇਹ ਵਿਅਕਤੀ ਇਸ ਬੰਦੇ ਨੂੰ ਨਹਿਰ ਦੇ ਵਿੱਚ ਡੁੱਬਦਾ ਹੋਇਆ ਵੇਖਦੇ ਨੇ ਤਾਂ ਤੁਰੰਤ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਉੱਥੇ ਇਸ ਦੀ ਜਾਨ ਬਚਾ ਲਈ ਗਈ ਹੈ। ਤਾਂ ਜਗੇੜਾ ਨਹਿਰ ਦੇ ਵਿੱਚ ਇਹ ਆਦਮੀ ਜੋ ਡੁੱਬ ਰਿਹਾ ਹੁੰਦਾ ਹੈ ਤਾਂ ਮੌਕੇ ਤੇ ਪਹੁੰਚੇ ਬੰਦੇ ਜਿਨ੍ਹਾਂ ਵੱਲੋਂ ਇਸ ਦੀ ਜਾਨ ਬਚਾਈ ਗਈ ਹੈ। ਤਾਂ ਬਹਾਦਰੀ ਦੇ ਨਾਲ ਵੇਖੋ ਕਿਵੇਂ ਮਿੰਟਾਂ ਦੇ ਵਿੱਚ ਹੀ ਇਸ ਬੰਦੇ ਨੂੰ ਨਹਿਰ ਦੇ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈ ਤੇ ਉੱਥੇ ਇਸ ਨੂੰ ਜਿਹੜੀ ਮੁੱਢਲੀ ਸਹਾਇਤਾ ਹੈ ਉਹ ਦੇਣੀ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਇੱਕ ਵਿਅਕਤੀ ਜਗੇੜਾ ਨਹਿਰ ਦੇ ਵਿੱਚ ਡੁੱਬ ਰਿਹਾ ਹੁੰਦਾ ਹੈ, ਜਿਸ ਦੀ ਮੌਕੇ ਤੇ ਪਹੁੰਚੇ ਇਹਨਾਂ ਦੋ ਵਿਅਕਤੀਆਂ ਦੇ ਵੱਲੋਂ ਜਾਨ ਬਚਾਈ ਗਈ ਹੈ। ਦਰਅਸਲ ਜਿਵੇਂ ਹੀ ਇਹ ਦੋਵੇਂ ਵਿਅਕਤੀ ਇਸ ਸ਼ਖਸ ਨੂੰ ਪਾਣੀ ਦੇ ਵਿੱਚ ਡੁੱਬਦਾ ਵੇਖਦੇ ਨੇ ਤਾਂ ਤੁਰੰਤ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਇਸ ਨੂੰ ਫਟਾਫਟ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਗਿਆ।